ਉੱਤੋਂ ਦੀ ਹੋ ਜੇ।
ਆ ਜਾ, ਭਰ ਗਿਆ, ਭਰ ਗਿਆ, ਭਰ ਗਿਆ। ਆ ਜਾ ਪਾਣੀ।
ਉਹ ਉੱਥੇ ਹੀ ਰੱਖ ਦੇ ਭਾਈ।
ਹੂੰ।
ਉੱਥੇ ਹੀ ਰੱਖ ਦੇ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਗਏ ਗਰਾਊਂਡ 'ਚ ਜਿਮ ਲਾਉਣ ਚੋਬਰ। ਅਸੀਂ ਉਹ ਜਿਮ ਲਾਉਣ ਵਾਲੇ ਆ ਜੀ, ਇਹਨਾਂ ਨੂੰ ਪਤਾ ਤਾਂ ਹੁੰਦਾ ਨਹੀਂ ਕੀ ਖਾਣਾ ਕੀ ਪੀਣਾ ਵਾ, ਲੋਹੇ ਨਾਲ ਮੱਥਾ ਮਾਰਦੇ ਰਹਿੰਦੇ ਹੈਗੇ। ਫਿਰ ਕਹਿੰਦੇ ਸਰੀਰ ਦਾ ਕੋਈ ਬਣਦਾ ਤਾਂ ਹੈ ਨਹੀਂ, ਬਣੂ ਕੀ ਸਵਾਹ ਜੋ ਕੋਈ ਖਾਣਾ ਨਹੀਂ ਪੀਣਾ ਨਹੀਂ। ਸੁੱਕੀਆਂ ਰੋਟੀਆਂ ਤੇ ਲਵੀ ਵਰਗੇ ਹੋ ਜਾਂਦੇ ਆ ਤੜਕੀ ਗਰਾਊਂਡ ਕਨੀ ਨੂੰ। ਉਹ ਨਹੀਂ ਆਇਆ।
ਦੋ ਵਾਰੀ ਫੋਨ ਲਾਇਆ, ਫੋਨ ਤੇ।
ਤੂੰ ਆ ਕੱਲਾ ਆ ਗਿਆ, ਫੋਨ ਉਹਨੂੰ ਮੈਂ ਵੀ ਲਾਇਆ।
ਦੋ ਲਾਇਆ ਮੈਂ।
ਤੂੰ ਵੀ ਲਾਇਆ ਫੋਨ? ਜਰਾ ਐ ਹਾਂ ਨਾ ਤਾਂ ਦੱਸ ਦੇ ਕੋਈ ਵੀ ਨਹੀਂ ਆਉਣਾ ਮੈਂ। ਜਿਮ ਲਾ ਕੇ ਹੋ ਗਏ ਬਾਈ ਫ੍ਰੀ ਤੇ ਟਾਈਮ ਹੋ ਗਿਆ 7:15 ਤੇ ਮੈਂ 8:30 ਨੂੰ ਭੁੱਚੋ ਮੰਡੀ ਪਹੁੰਚਣਾ। ਲਵੀ ਚੱਲ ਬਾਈ ਬਣ ਕੇ ਫੇਰ ਚਲਾ ਲੈ ਫੋਨ। ਜਿੰਨੇ ਦਿਨ ਘਰੇ ਆ ਬਾਈ ਫੁੱਲ ਖਾਣਾ ਦੱਬ ਕੇ। ਜਾਵਾਂ। ਪੰਪ।
ਆਸਨ ਉੱਤੋਂ ਦੀ ਹੋ ਜੇ।
ਆ ਜਾ, ਭਰ ਗਿਆ, ਭਰ ਗਿਆ, ਭਰ ਗਿਆ। ਆ ਜਾ ਪਾਣੀ।
ਉਹ ਉੱਥੇ ਹੀ ਰੱਖ ਦੇ ਭਾਈ।
ਹੂੰ।
ਉੱਥੇ ਹੀ ਰੱਖ ਦੇ, ਹੁਣ ਮੈਂ ਤਾਂ ਇੱਥੇ ਕਿੱਥੇ।
ਪਸ਼ੂ ਰੱਖਣ ਦਾ ਬਈ ਐਂ ਫਾਇਦਾ ਗਾ, ਬਹੁਤ ਸਵਾਦ ਲੱਗਦਾ ਦੁੱਧ ਇਹ, ਕੱਚਾ ਕੱਚਾ ਨਿਆਰਾ ਆ ਜਾਂਦਾ ਪੀ ਕੇ ਇਹਨੂੰ। ਚੱਲ ਪਏ ਜੀ, ਕੰਮ ਤੇ ਨਹੀਂ ਹਜੇ ਮੈਂ ਜਾਂਦਾ ਵੈਸੇ। 8 ਵਜੇ ਆਗੇ, 8:15 ਵਾਲੀ ਬੱਸ ਤੇ ਜਾਣਾ ਭੁੱਚੋ। ਵੀਡੀਓ ਬਣਾਉਣੀ ਆ ਉੱਥੇ ਥੋੜੀ ਜਾ ਕੇ, ਤਾਂ ਹੀ ਪਹਿਲਾਂ ਜਾਣਾ ਬਾਈ। ਮੈਂ ਤੇ ਆਰ ਕੇ ਜੀ ਚੱਲ ਪਏ ਜੀ ਠੰਡੇ ਪਾਣੀ ਦੀ ਛਬੀਲ ਕਣੀ। ਅੱਜ ਨਾਈਕੀ ਦੇ ਸਟੋਰ ਵਾਲਿਆਂ ਨੇ ਠੰਡੇ ਪਾਣੀ ਦੀ ਛਬੀਲ ਲਾਈ ਹੋਈ ਹੈ ਜੀ। ਤੇ ਕਿੰਨੇ ਗਲਾਸ ਪਾਣੀ ਦੇ ਪੀ ਕੇ ਆਏ ਜਲ ਜੀਰੇ ਦੇ?
ਬਾਈ ਜੀ, ਜਦੋਂ ਪਤਾ ਲੱਗਾ ਸਟੋਰ ਤੇ ਚਾਹ ਵੀ ਬਣੀ ਪਈ ਆ, ਇੱਕ ਪੀ ਕੇ ਆਏ। ਜੇ ਪਤਾ ਹੁੰਦਾ ਵੀ ਚਾਹ ਦਾ ਸੀਨ ਗਲਤ ਆ, ਫੇਰ ਮੈਂ ਵੱਧ ਪੀ ਕੇ ਆਉਂਦਾ।
ਮੈਂ ਪੀ ਕੇ ਆਇਆ ਦੋ ਗਲਾਸ। ਜੇ ਕਿਤੇ ਤੇਜ਼ਾਬ ਤਜੂਬ ਬਣਦਾ, ਸਾਡੇ ਵਲੌਗ ਦੇਖਿਆ ਕਰੋ, ਹਟ ਜੂਗਾ।
ਹਟ ਜੂਗਾ। ਨਹੀਂ।
ਚਾਹ ਪੀ ਕੇ ਹੁਣ ਫੇਰ ਜਾਵਾਂਗੇ।
12 ਕੁ ਵਜੇ ਫੇਰ ਉਹਨਾਂ ਨੇ ਕਹਿਤਾ, ਕਹਿੰਦਾ ਬਾਈ ਜੀ ਹਾਜ਼ਰੀ ਲਵਾ ਕੇ ਜਾਇਓ। ਮੈਂ ਕਹਿੰਦਾ ਜ਼ਰੂਰ, ਸਟੋਰਾਂ ਵਾਲੇ ਖਾਤਰ ਹੀ ਮਾਨਤਾਨ ਕਰਾਇਆ, ਕਹਿੰਦਾ ਆਪਾਂ।
ਬਸ ਦੁਬਾਰੇ ਫੇਰ ਇੱਕ ਗੇੜਾ ਹੋਰ ਲਾ ਕੇ ਆਵਾਂਗੇ ਚਾਹ ਵਾਸਤੇ। ਠੰਡੇ ਪਾਣੀ ਦੀ ਛਬੀਲ ਕਣੀ ਦੂਜਾ ਗੇੜਾ ਸਾਡਾ ਮੇਰਾ ਤੇ ਹਰਜੀਤ ਦਾ।
ਹਾਂ, ਤੇ ਸਾਡਾ ਸਰ ਕਹਿੰਦਾ ਮੇਰੇ ਖਾਤਰ ਲਵਲੀ ਜਿਹਾ ਲੈ ਕੇ ਆਓ, ਕਹਿੰਦਾ ਠੰਡਾ ਹੈ, ਕਹਿੰਦਾ।
ਹਾਂ, ਕਹਿੰਦਾ ਆਹ ਭਰ ਕੇ ਲੈ ਕੇ ਆਓ, ਸਾਡੇ ਸਰ ਕਹਿੰਦੇ ਤੇਰੇ ਵਾਸਤੇ।
ਪਹਿਲਾਂ ਕਹਿੰਦਾ ਪੀਂਦੇ ਨਹੀਂ ਸਰ, ਕਹਿੰਦੇ ਪੀਂਦੇ ਨਹੀਂ।
ਆ ਬੱਟ ਕੱਢ ਤੇ ਬੜਾ ਸਵਾਦ ਬਣਾਇਆ ਹਰਜੀਤ।
ਉਹਦਾ ਸਵਾਦ ਬਣਿਆ, ਕਹਿੰਦਾ ਬੇਟਾ ਹੋਰ ਪੀ ਕੇ ਆਓ, ਨਾਲੇ ਕਹਿੰਦਾ ਹੋਰ ਲੈ ਕੇ ਆਓ।
ਚੱਲ ਫਿਰ ਚੱਲ ਗਏ। ਹੋ ਗਏ ਜੀ ਵਿਹਲੇ, ਚੱਲ ਗਏ ਘਰਾਂ ਨੂੰ। ਆਊਟਲੈਟ ਵਾਲੇ ਮੈਨੂੰ ਐਂ ਲੱਗਦਾ ਬਾਈ ਸਾਡੇ ਨਾਲੋਂ ਵੱਡੇ ਨੰਗੇ ਹੁੰਦੇ ਹੈਗੇ। ਇਹਨਾਂ ਨੇ ਪਾਰਕਿੰਗ ਉਹ ਬਦਲਤੀ, ਉੱਥੇ 150 ਰੁਪਿਆ ਲੈਣ ਲੱਗ ਗਏ ਸੀਗੇ ਇਕੱਲੇ ਇਕੱਲੇ ਬੰਦੇ ਤੋਂ। ਹੁਣ ਕਈ ਬੰਦੇ ਇਹੋ ਜਿਹਾ ਰੁਪਈਆ ਰੁਪਈਆ ਮਸਾਂ ਜੋੜਦੇ, ਉਹਨਾਂ ਨੂੰ 150 ਵੀ ਬਾਈ ਬਹੁਤ ਹੁੰਦਾ ਗਾ। ਬਾਕੀ ਉਹਨਾਂ ਦੀ ਕੋਈ ਉੱਥੇ ਜ਼ਿੰਮੇਵਾਰੀ ਨਹੀਂ ਹੈਗੀ। ਹੁਣ ਆਹ ਪਾਰਕਿੰਗ ਜਿਹੜੀ ਮਗਰ ਹੈਗੀ, ਬਸ ਇੱਥੇ ਧੁੱਪੇ ਧੱਪੇ ਐਂ ਖੜੇ ਰਹਿੰਦੇ ਆ ਮੋਟਰਸਾਈਕਲ।
ਕਦੇ ਤਾਂ ਚੇਤੇ
ਕਰਨਾ ਬਣਦਾ ਸੀ ਤੇਰਾ। ਚਲੋ ਬਹਿ ਜਾ ਮੁੰਡਿਓ।
ਏ।
Let's go for home.
ਚੱਲ ਬਾਈ, ਬੈਠੋ ਸਰ। ਆ ਗਏ ਜੀ ਪਿੰਡ, ਚੱਲੀਏ ਘਰਾਂ ਨੂੰ ਤੇ ਖਾਈਏ ਰੋਟੀਆਂ ਰਾਟੀਆਂ। ਦੇਖਦੇ ਆ ਮਾਤਾ ਨੇ ਅੱਜ ਕੂਲਰ ਚਲਾਇਆ ਕਿ ਚਲਾਇਆ ਨਹੀਂ, ਕੱਲ ਤਾਂ ਚਲਾਇਆ ਨਹੀਂ ਸੀ। ਜੇ ਇੱਥੇ ਪੈਂਗੀ ਫਿਰ ਹੈਂ ਨਾ ਕੂਲਰ ਫੇਰ ਨਹੀਂ ਅੱਜ ਚਲਾਉਂਦੀ ਹੈਂ। ਦਿਨੇ ਚਲਾਇਆ ਸੀ ਤੇ ਹੁਣ ਕੀ ਹੁੰਦਾ, ਰਾਤ ਨੂੰ ਵੀ ਗਰਮੀ ਆ। ਆਹ ਉਹੀ ਪੁੱਠੇ ਕੰਮ ਤੇਰੇ ਤਾਂ।